ਹੈਲੋ ਫਰੈਂਡਸ, ਅੱਜ ਅਸੀਂ ਤੁਹਾਡੇ ਨਾਲ ਇੱਕ ਮੋਟੀਵੇਸ਼ਨਲ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ, ਮਰਦ ਅਤੇ ਔਰਤ ਦੀ ਖਿੱਚ। ਜਦ ਕੋਈ ਮਰਦ ਕਿਸੇ ਨਵੀਂ ਔਰਤ ਨੂੰ ਮਿਲਦਾ ਹੈ ਤਾਂ ਉਸ ਔਰਤ ਵੱਲ ਆਕਰਸ਼ਿਤ ਜ਼ਰੂਰ ਹੁੰਦਾ ਹੈ। ਅਗਲੀ ਗੱਲ ਇਹ ਹੈ ਕਿ ਸੈਲਫ ਕੰਟਰੋਲ ਦੀ ਮਾਸਟਰੀ ਉਹਦੇ ਕੋਲ ਕਿੰਨੀ ਕੁ ਹੈ, ਇਹ ਉਹਦੇ ਮਾਨਸਿਕ ਤੌਰ ਤੇ ਤਕੜੇ ਹੋਣ ਤੇ ਡਿਪੈਂਡ ਕਰਦਾ ਹੈ। ਜਦੋਂ ਕਿਸੇ ਨਵੀਂ ਔਰਤ ਨੂੰ ਮਿਲਦਾ ਹੈ ਤਾਂ ਉਹਦੇ ਵੱਲ ਉਹਦੀ ਫਿਜ਼ੀਕਲ ਅਟਰੈਕਸ਼ਨ ਹੁੰਦੀ ਹੈ। ਇਸ ਗੱਲ ਨੂੰ ਉਹ ਮੰਨੇ ਚਾਹੇ ਨਾ, ਇਹ ਉਹਦੇ ਤੇ ਹੈ। ਅਟਰੈਕਸ਼ਨ ਦਾ ਕਾਰਨ ਬਾਡੀ ਵਿੱਚ ਟੈਸਟੋਸਟੈਰੋਨ ਲੈਵਲ ਹਾਈ ਹੋਣਾ ਹੈ। ਜਦ ਨਵੇਂ ਓਪੋਜ਼ਿਟ ਜੈਂਡਰ ਨੂੰ ਮਿਲਦੇ ਤਾਂ ਇਹ ਆਪ ਹੀ ਹਾਈ ਹੋ ਜਾਂਦਾ ਹੈ ਨੈਚੁਰਲੀ, ਜਿਸ ਦਾ ਨਤੀਜਾ ਉਹਦੇ ਖਿਆਲ ਆਉਣੇ, ਉਹਨੂੰ ਤਸੱਵਰ ਕਰਨਾ ਆਦਿ ਹੁੰਦਾ ਹੈ। ਤੇ ਜੇ ਓਪੋਜ਼ਿਟ ਜੈਂਡਰ ਭਾਵ ਔਰਤ ਵੀ ਚੰਗਾ ਰਿਸਪੌਂਸ ਦੇਵੇ ਤੇ ਮਰਦ ਵੱਲੋਂ ਕੀਤੀ ਤਾਰੀਫ ਤੋਂ ਇੰਪ੍ਰੈਸ ਹੋ ਜਾਂਦੀਆਂ ਨੇ। ਮੇਰੀ ਜਦ ਕੋਈ ਨਵਾਂ ਮਿਲਿਆ ਬੰਦਾ ਤਾਰੀਫ ਕਰਦਾ ਹੈ ਤਾਂ ਮੈਂ ਪੂਰੀ ਤਰ੍ਹਾਂ ਕੌਨਸ਼ੀਅਸ ਹੁੰਦੀ ਹਾਂ ਤੇ ਅਗਲੇ ਨੂੰ ਮੇਰਾ ਮਾਈਂਡ ਸੈਟ ਨਹੀਂ ਪਤਾ ਹੁੰਦਾ, ਪਰ ਮੈਂ ਤਾਂ ਹੀ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਂਦੀ। ਤੇ ਜਦ ਔਰਤ ਇੰਪ੍ਰੈਸ ਹੋ ਕੇ ਆਪਣਾ ਆਪ ਸੌਂਪ ਦੇਵੇ ਤੇ ਗੱਲ ਸੰਭੋਗ ਤੱਕ ਪਹੁੰਚ ਜਾਵੇ ਤਾਂ ਬਹੁਤੀ ਵਾਰੀ ਨਤੀਜਾ ਇਹ ਸਾਹਮਣੇ ਆਉਂਦਾ ਹੈ ਕਿ ਸੰਭੋਗ ਤੋਂ ਬਾਅਦ ਮਰਦਾਂ ਦਾ ਟੈਸਟੋਸਟੈਰੋਨ ਲੈਵਲ ਲੋ ਹੋ ਜਾਂਦਾ ਹੈ ਤੇ ਉਹਨਾਂ ਨੂੰ ਲੱਗਣ ਲੱਗ ਜਾਂਦਾ ਹੈ ਕਿ ਇਹ ਤਾਂ ਗੱਲ ਹੀ ਕੁਝ ਨਹੀਂ ਸੀ, ਕਿਉਂਕਿ ਜੋ ਵੀ ਉਹ ਚਾਹੁੰਦੇ ਸੀ ਉਹਨਾਂ ਨੂੰ ਹਾਸਿਲ ਹੋ ਜਾਂਦਾ ਹੈ। ਔਰਤਾਂ ਨੂੰ ਇਹ ਭੁਲੇਖਾ ਨਹੀਂ ਪਾਲਣਾ ਚਾਹੀਦਾ ਕਿ ਜੇ ਉਹ ਸੋਹਣੀਆਂ ਨੇ ਤੇ ਕੋਈ ਉਹਨਾਂ ਦੀ ਤਾਰੀਫ ਕਰ ਰਿਹਾ ਹੈ ਤਾਂ ਅਗਲਾ ਉਹਨਾਂ ਦੇ ਪਿਆਰ 'ਚ ਪੈ ਗਿਆ। ਸਰੀਰ ਲਸਟ ਦਾ ਕੰਮ ਕਰਦਾ ਹੈ ਤੇ ਮਨ ਲਵ ਦਾ। ਕਮਾਲ ਦੀ ਗੱਲ ਇਹ ਹੈ ਕਿ ਇਹਦੇ ਪਿੱਛੇ ਦਾ ਕਾਰਨ ਉਹਨਾਂ ਨੂੰ ਕਦੀ ਪਤਾ ਹੀ ਨਹੀਂ ਹੁੰਦਾ ਕਿ ਉਹ ਐਦਾਂ ਕਿਉਂ ਕਰ ਰਹੇ ਨੇ। ਉਹ ਬਸ ਬੇਹੋਸ਼ੀ 'ਚ ਨਵੀਂ ਮਿਲੀ ਔਰਤ ਮਗਰ ਹੋ ਲੈਂਦੇ ਨੇ। ਅੰਦਰੋਂ ਲਸਟ ਠਾਠਾਂ ਮਾਰਦਾ ਹੁੰਦਾ ਹੈ ਤੇ ਕਹਿਣਗੇ ਕਿ ਮੈਨੂੰ ਸੱਚਾ ਪਿਆਰ ਹੋ ਗਿਆ। ਪਿਆਰ ਇੱਕ ਧੀਰਜ ਨਾਲ ਅੱਗੇ ਵਧਣ ਵਾਲਾ ਪ੍ਰੋਸੈਸ ਹੈ। ਇਹ ਤੁਹਾਨੂੰ ਸਬਰ ਨਾਲ, ਸਕੂਨ ਨਾਲ ਭਰ ਦਿੰਦਾ ਹੈ। ਪਿਆਰ 'ਚ ਬੰਦਾ ਕਿਸੇ ਨਤੀਜੇ ਤੇ ਪਹੁੰਚਣ ਨੂੰ ਕਾਹਲਾ ਨਹੀਂ ਹੁੰਦਾ ਤੇ ਪੰਗਾ ਉਦੋਂ ਪੈਂਦਾ ਹੈ ਜਦ ਉਸ ਸਭ ਤੋਂ ਬਾਅਦ ਉਹ ਰਿਸ਼ਤੇ ਦੇ ਅਗਲੇ ਲੈਵਲ ਤੇ ਪਹੁੰਚਦੇ ਨੇ, ਜਿੱਥੇ ਆਕਰਸ਼ਣ ਖਤਮ ਹੋ ਜਾਂਦਾ ਹੈ ਤੇ ਸੀਰੀਅਸ ਗੱਲਾਂ ਬਾਤਾਂ ਸ਼ੁਰੂ ਹੋ ਜਾਂਦੀਆਂ ਨੇ। ਉਦੋਂ ਇੱਕ ਦੂਜੇ ਦੇ ਸੁਭਾਅ ਤੋਂ ਜਾਣੂ ਹੁੰਦੇ ਨੇ, ਹਰਕਤਾਂ ਪਤਾ ਲੱਗਦੀਆਂ ਨੇ ਤੇ ਉਦੋਂ ਮਰਦ ਪਹਿਲਾਂ ਅੱਕਦਾ ਹੁੰਦਾ ਹੈ। ਔਰਤ ਜੇ ਆਪਣਾ ਆਪ ਸੌਂਪ ਦੇਵੇ ਤਾਂ ਉਹ ਅਗਲਾ ਲੈਵਲ ਬੰਧਨ ਚਾਹੁੰਦੀ ਹੈ। ਜੇ ਉਹ ਬੰਦੇ ਨਾਲ ਇਮੋਸ਼ਨਲੀ ਜੁੜ ਜਾਵੇ ਤਾਂ ਇਹ ਉਹ ਸਟੇਜ ਹੁੰਦੀ ਹੈ ਜਿੱਥੇ ਬੰਦਾ ਫਿਰ ਖਹਿੜਾ ਛਡਾਉਣ ਨੂੰ ਕਾਹਲਾ ਹੁੰਦਾ ਹੈ ਤੇ ਔਰਤ ਨਾਲ ਰਹਿਣ ਨੂੰ, ਫਿਰ ਭਾਵੇਂ ਉਹ ਲਾੜੀ ਰਹੀ ਹੋਵੇ। ਇਸ ਲਈ ਅੱਜ ਕੱਲ੍ਹ ਦੇ ਰਿਸ਼ਤਿਆਂ ਦੀ ਲਾਈਫ ਬਹੁਤ ਛੋਟੀ ਹੈ। ਇੰਟਰਨੈਟ ਨੇ ਸਾਨੂੰ ਇਹ ਸਹੂਲਤ 'ਚ ਵਾਧਾ ਕੀਤਾ ਕਿ ਰੋਜ਼ ਨਵਿਆਂ ਨਾਲ ਇੱਕ ਕਲਿੱਕ ਤੇ ਜੁੜ ਜਾਂਦੇ ਹਾਂ। ਮੁੜ ਕੇ ਹਾਈ ਹੈਲੋ ਤੋਂ ਗੱਲਾਂ ਸੈਕਸ ਚੈਟ ਤੇ ਆਉਂਦੀਆਂ ਨੇ ਤੇ ਉੱਥੋਂ ਤੋਂ ਕਮਰਿਆਂ 'ਚ ਤੇ ਕਮਰਿਆਂ ਤੋਂ ਬਾਅਦ ਪਰਸਨਲੀ ਜਾਂ ਪਬਲਿਕਲੀ ਇੱਕ ਦੂਜੇ ਦਾ ਜਲੂਸ ਕੱਢਣ ਤੱਕ ਦਾ ਸਫ਼ਰ ਤੈਅ ਹੁੰਦਾ ਹੈ। ਜੇ ਰਿਸ਼ਤਾ ਲੌਂਗ ਟਰਮ ਚਾਹੁੰਦੇ ਹੋ ਤਾਂ ਇਹ ਦੇਖਿਆ ਕਰੋ ਕਿ ਅਗਲਾ ਬੰਦਾ ਤੁਹਾਡੇ ਲਈ ਕੀ ਕਰ ਰਿਹਾ ਹੈ, ਤੁਹਾਡੇ ਨਾਲ ਸਾਂਝ ਕਿਹੋ ਜਿਹੀ ਪਾ ਰਿਹਾ ਹੈ। ਜੇ ਇਹ ਸਾਂਝ ਮਹਿਜ਼ ਤੁਹਾਡੀਆਂ ਸਰੀਰਕ ਤਾਰੀਫਾਂ ਦੀ ਹੈ ਤਾਂ ਇੰਨਾ ਕੁ ਹੋਸ਼ 'ਚ ਰਹੋ ਕਿ ਤੁਹਾਨੂੰ ਪਤਾ ਹੋਏ ਕਿ ਅਸੀਂ ਕਿਸ ਪਾਸੇ ਵੱਲ ਵਧ ਰਹੇ ਹਾਂ। ਲਵ ਤੇ ਲਸਟ 'ਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਹੈ। ਲਸਟ ਭਰਿਆ ਰਿਸ਼ਤਾ ਨਿੱਕੀ ਉਮਰ ਭੋਗ ਕੇ ਮਰ ਜਾਂਦਾ ਹੈ ਤੇ ਪਿਆਰ ਭਰਿਆ ਰਿਸ਼ਤਾ ਕਈ ਸਾਰੀਆਂ ਭਾਵਨਾਵਾਂ ਦਾ ਸੁਮੇਲ ਹੁੰਦਾ ਹੈ, ਜਿਹੜਾ ਲੰਮੀ ਉਮਰ ਦੀਆਂ ਦੁਆਵਾਂ ਲੈ ਕੇ ਪੈਦਾ ਹੁੰਦਾ ਹੈ। ਆਪਣੇ ਸਰੀਰ ਤੇ ਮਨ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਬੜੀਆਂ ਸਾਰੀਆਂ ਮੁਸ਼ਕਲਾਂ 'ਚ ਪੈਣ ਤੋਂ ਬਚ ਸਕਦੇ ਹਾਂ, ਨਹੀਂ ਤਾਂ ਗਲ 'ਚ ਬਾਹਾਂ ਪਾਉਣ ਤੋਂ ਗਲ ਘੁੱਟਣ ਤੱਕ ਦਾ ਸਫ਼ਰ ਤਾਂ ਵੱਟ ਤੇ ਹੀ ਪਿਆ ਹੈ। ਦੋਸਤੋ, ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ।